ਇਹਨਾਂ ਦਾ ਹਸਬੰਡ ਕੌਣ ਹੈ ਜੀ?
ਬੰਦੇ ਨੂੰ ਥੋੜੀ ਕਿਸੇ ਨੇ ਕਹਿਣਾ, ਕਹਿਣਗੇ ਤਾਂ ਜਨਾਨੀ ਨੂੰ ਵੀ ਆ ਬੁੱਢੀ ਨੂੰ ਸ਼ਰਮ ਨਹੀਂ ਸੀ, ਜੰਮ ਜੰਮ ਜਵਾਕ ਲੈਣ ਲਾਉਣ ਲੱਗੀ।
ਬਾਪੂ ਜੀ, ਮੈਨੂੰ ਤਾਂ ਤੁਹਾਡੇ ਨਾਲ ਨਾ।
ਬਾਪੂ ਜੀ ਨੂੰ ਕੀ ਕਹਿੰਦੇ ਜੇ? ਸ਼ਰਮ ਤਾਂ ਬੁੜੀ ਨੂੰ ਆਉਣੀ ਚਾਹੀਦੀ ਆ। ਇੱਧਰ ਆਓ ਤੁਸੀਂ, ਮੇਰੀ ਗੱਲ ਸੁਣੋ। ਉਹਨਾਂ ਵੱਲ ਕੀ ਵੇਂਦੇ ਜੇ? ਆ ਬੰਨ ਕੇ ਪੋਚਵੀਆਂ ਪੱਗਾਂ ਤੁਰੇ ਫਿਰਦੇ ਤੇ ਡੁੱਬ ਕੇ ਮਰ ਜਾਓ ਸਾਰਾ ਟੱਬਰ। ਆ ਪੂਰੇ ਪਿੰਡ 'ਚ ਥੂ ਥੂ ਕਰਾ ਕੇ ਰੱਖ ਦੇਣੀ ਇਹਨੇ। ਮੈਨੂੰ ਤਾਂ ਸਮਝ ਨਹੀਂ ਤੇ ਬੁੱਢੇ ਬਾਰੇ ਬੁੱਢੀ ਨੇ ਚੰਨ ਚੜਾ ਕੇ ਰੱਖ ਦਿੱਤਾ।
ਨਾ ਹੁਣ ਇਹ ਚ ਮੇਰਾ ਕੀ ਕਸੂਰ ਆ?
ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ, ਸਾਰੀ ਦਿਹਾੜੀ ਬੁੱਢਾ ਤੇ ਬੁੱਢੀ ਦੀ ਲੜਾਈ ਹੁੰਦੀ ਰਹਿੰਦੀ ਸੀ, ਕਿਚ ਕਿਚ ਇਹਨਾਂ ਦੀ ਚੱਲਦੀ ਰਹਿੰਦੀ ਹੁੰਦੀ ਸੀ। ਬੁੱਢਾ ਤੇ ਨਾਲੇ ਮੋਟਰ ਤੇ ਜਾ ਕੇ ਸੌਂਦਾ ਸੀ, ਤੇ ਜਵਾਕ ਹੋ ਕਿੱਦਾਂ ਗਿਆ?
ਚੁੱਪ ਕਰ, ਬਕਵਾਸ ਕਿਵੇਂ ਕਰਦੀ ਆ?
ਮੈਨੂੰ ਚੁੱਪ ਕਰਾ ਲੋਗੇ? ਆ ਦੁਨੀਆ ਨੂੰ ਨਹੀਂ ਤੁਸੀਂ ਚੁੱਪ ਕਰਾ ਸਕਦੇ। ਇਹ ਸੋਚ ਵਿਚਾਰ ਕੇ ਗੱਲ ਕਰੋ। ਮੈਂ ਚੁੱਪ ਕਰ ਜੂ, ਇਹ ਦੁਨੀਆ ਨੇ ਨਹੀਂ ਚੁੱਪ ਕਰਨਾ। ਆ ਵੇਖ ਲਿਓ, ਜਦੋਂ ਕੱਲ ਆ ਗਿਆ ਨਾ ਜਵਾਕ, ਫਿਰ ਲੋਕਾਂ ਨੂੰ ਮੂੰਹ ਲਕਾਉਂਦੇ ਤੁਰੇ ਫਿਰਿਓ। ਇਹ ਨਾ ਕਿਉਂ ਮੇਰਾ ਪੁੱਤ ਇਹੋ ਕਿਹਾ ਮੇਰਾ ਭਰਾ ਵਾ, ਉਂਗਲੇ ਆ ਕੇ ਤੁਰੇ ਫਿਰਿਓ। ਹੁਣ ਕੀ ਸੋਚਣ ਦਿਆ ਪਏ ਜੇ? ਆ ਮੂੰਹ ਥੱਲੇ ਸੁੱਟਿਆ ਨੀ ਕੰਮ ਨਿਬੜਨਾ। ਇੱਕ ਉਹ ਸੋਚੋ ਤੇ ਆਪਣੇ ਦਿਮਾਗ ਤੇ ਜ਼ੋਰ ਦਿਓ, ਕੀ ਕਰਨਾ ਜੇ ਅੱਗੇ।
ਆ ਦੇਖ ਲਓ ਨੂੰਹ ਕੀ ਕਹਿ ਕੇ ਗਈ ਆ, ਲੋਕ ਕੀ ਕਹਿਣਗੇ ਹੁਣ ਇਹ ਸੋਚੋ।
ਲੈ ਭੈਣੇ, ਪਾਣੀ ਪੀ ਲੈ।
ਮੇਰੇ ਕਿੱਥੋਂ ਪਾਣੀ ਲੰਘਦਾ, ਆ ਤੇਰੇ ਸਾਹਮਣੇ ਹੀ ਆ ਕੀ ਕਹਿ ਕੇ ਗਈ ਆ।
ਉਹ ਫੜ ਪਾਣੀ ਪੀ ਲੈ, ਕਹਿ ਕੇ ਗਈ ਉਹ।
ਹੁਣ ਲੋਕ ਤਾਂ ਕਹਿਣਗੇ ਤੂੰ ਤਾਂ ਐਡਾ ਕੰਮ ਕਰੀ ਬੈਠੇ ਆਗੇ। ਜਦੋਂ ਘਰ ਚ ਕਹੂਗਾ ਤੇ ਫੇਰ ਹੀ ਅਗਲਾ ਕੋਈ ਬਾਹਰੋਂ ਕਹੂਗਾ। ਉਹ ਤਾਂ ਤੁਸੀਂ ਉਦੋਂ ਧਿਆਨ ਰੱਖਣਾ ਸੀਗਾ। ਆ ਦੇਖ ਮੁੰਡਾ ਤੇ ਨੂੰਹ ਵਿਚਾਰੇ ਕਿਵੇਂ ਮੂੰਹ ਲੁਕਾਉਂਦੇ ਫਿਰਦੇ ਆ ਜੀ। ਚੱਲ ਕੋਈ ਨਹੀਂ ਭੈਣੇ, ਸਮਝਾਵਾਂਗੇ ਨੂੰਹ ਪੁੱਤ ਨੂੰ। ਤੁਸੀਂ ਨਾ ਆਪਦੀ ਜਾਨ ਤੇ ਕੋਈ ਬਾਜੀ ਖੇਡ ਜਿਓ ਹੈ ਵੀ ਕੋਈ ਜਾ ਜਾਂਦੀ ਹੋਰੇ ਕੱਲ ਨੂੰ ਹੋਰ ਹੀ ਚੰਨ ਚੜਾ ਕੇ ਬਹਿ ਜਾਓ ਇੱਥੇ।
ਬਾਈ, ਜੋ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਆਪਾਂ ਬਾਕੀ ਗੱਲਾਂ ਛੱਡ ਕੇ ਨਾ ਭਰਜਾਈ ਦੀ ਸਿਹਤ ਦਾ ਖਿਆਲ ਰੱਖੀਏ। ਨਾਲੇ ਆਪਾਂ ਘਰ ਦੇ ਮਾਹੌਲ ਨੂੰ ਸੁਖਾਵਾਂ ਬਣਾਈਏ ਆਪਸ ਵਿੱਚ ਭਿੜਨ ਦੀ ਬਜਾਏ।
ਮੇਰੀ ਗੱਲ ਸੁਣੀ ਜੀ?
ਹਾਂਜੀ।
ਇੱਧਰ ਨਹੀਂ ਹੁਣ ਮੇਰੀ ਗੱਲ ਸੁਣੀ। ਤੂੰ ਇੱਥੇ ਮੂਰਾ ਬਣਿਆ ਖੜਾ, ਮੇਰੇ ਅੰਦਰ ਚੱਲ, ਮੇਰੀ ਗੱਲ ਸੁਣ ਤੂੰ।
ਆ ਦੇਖਿਆ, ਇਹਨੂੰ ਕਹਿੰਦੇ ਸ਼ਰੀਕ ਪੁਣਾ। ਨਾਲੇ ਖਬਰ ਲੈ ਗਈ, ਨਾਲੇ ਲਾਹਣਤਾਂ ਪਾ ਗਈ। ਅਖੇ ਸਮਝਾਵਾਂਗੇ ਜਵਾਕਾਂ ਨੂੰ। ਇਹਨੇ ਕਾਹਨੂੰ ਸਮਝਾਉਣਾ, ਇਹ ਤਾਂ ਹੋਰ ਤੀਲ ਲਾਊਗੀ, ਦੇਖੀ ਬਲਦੀ ਤੇ ਪਾਊਗੀ ਤੇਲ। ਪਤਾ ਹੀ ਆ ਇਹਦਾ ਵੀ, ਆਪ ਦੇ ਜੰਮਿਆ ਨਹੀਂ।
ਦੂਸਰੇ ਨੂੰ ਦੇਖ ਦੇਖ। ਮੈਂ ਤਾਂ ਕਹਿੰਨੀ ਆ ਆਪਾਂ ਫੇਰ ਦੁਬਾਰਾ ਹਸਪਤਾਲ ਚੱਲਦੇ ਆਂ, ਵਢਾ ਦੋ ਫਾਹਾ, ਜਾਨ ਹੀ ਚਲ ਜਾਊਗੀ। ਆ ਬਦਨਾਮੀ ਨਾਲੋਂ ਤਾਂ ਸੌਖਾ ਨਾ, ਲੋਕੀ ਕਹਿਣਗੇ ਬਿਮਾਰ ਬਮੂਰ ਹੋ ਕੇ ਮਰ ਮੁਰ ਗਏ।
ਕੁਲਦੀਪ ਕੌਰ, ਤੇਰੇ ਸਾਹਮਣੇ ਆਪਣੀ ਡਾਕਟਰ ਨਾਲ ਗੱਲ ਹੋਈ ਏ, ਹੁਣ ਕੁਝ ਨਹੀਂ ਹੋ ਸਕਦਾ। ਤੇ ਜੇ ਤੈਨੂੰ ਕੁਝ ਹੋ ਗਿਆ ਤੇ ਮੇਰਾ ਕੀ ਹੋਏਗਾ?
ਤੇਰੇ ਬਾਰੇ ਕੀ ਸੋਚਾਂ? ਤੇਰੇ ਬਾਰੇ ਸੋਚਦੀ ਤਾਂ ਨੂੰਹਾਂ ਪੁੱਤਾਂ ਤੋਂ ਛਿੱਤਰ ਖਾਈ ਜਾਂਦੀ ਆਂ। ਨਾ ਤੇਰੇ ਬਾਰੇ ਸੋਚਦੀ ਨਾ ਆਹ ਲੱਛਣ ਹੁੰਦੇ ਮੇਰੇ। ਸ਼ਰਮ ਆਉਂਦੀ ਮੈਨੂੰ ਤਾਂ। ਮੈਂ ਤਾਂ ਤੇਰੇ ਲੱਗੇ ਹੁਣ ਮੰਜਾ ਵੀ ਨਹੀਂ ਡਾਉਂਦੀ। ਹਾਂ, ਮਾਰ ਪਰੇ ਜਿੱਥੇ ਮਰਨਾ ਤੂੰ ਵੀ।
ਨਾ ਕੀ ਹੋਇਆ ਹੁਣ?
ਤੈਨੂੰ ਬਾਹਲੀ ਫਿਕਰ ਆ ਉਹਨਾਂ ਦੀ? ਇਹਨਾਂ ਦਾ ਤੈਨੂੰ ਬੜਾ ਹੇਜ ਆਉਂਦਾ, ਜਿਨ੍ਹਾਂ ਨੇ ਇਸ ਉਮਰੇ ਨਾ ਦੇਖਿਆ ਨਾ ਕੁਛ ਵਾਸਤਾ ਹੈ, ਲੈ ਲਏ ਏਡੇ ਏਡੇ ਪੰਗੇ।
ਉਹ ਵੀ ਆਪਣੇ ਆ, ਐਵੇਂ ਨਾ ਸੜਿਆ ਕਰ। ਸ਼ਾਇਦ ਤੂੰ ਖੁਸ਼ ਹੁੰਦੀ ਤਾਂ ਰੱਬ ਵੀ ਸਾਡੇ ਤੇ ਖੁਸ਼ ਹੋ ਜਾਂਦਾ ਤੇ ਸਾਡਾ ਵੀ ਘਰ ਭਰਿਆ ਜਾਂਦਾ। ਇੱਕ ਆ ਤੇਰੀਆਂ ਕਰਤੂਤਾਂ ਕਰਕੇ ਨਾ ਰੱਬ ਨੇ ਸਾਨੂੰ ਸੱਖਣੇ ਰੱਖਿਆ।
ਆ ਜਿਹੜੀ ਤੇਰੀ ਨੂੰਹ ਆ, ਉਹ ਕੀ ਕਹੂਗੀ ਹੈ? ਉਹ ਕੀ ਲੋਕਾਂ ਨੂੰ ਮੂੰਹ ਦਿਖਾਊਗੀ? ਆਪਦੇ ਪੇਕਿਆਂ 'ਚ ਕੀ ਕਹੂਗੀ ਵੀ ਮੇਰੀ ਸੱਸ ਹੁਣ ਆਹ ਕੁਛ ਕਰਦੀ ਫਿਰਦੀ ਹੈਗੀ?
ਆਹ ਬੰਨੇ ਤੇਰੇ ਅੱਗੇ ਹੱਥ।
ਹੁਣ ਖੇਖਣ ਕਰਦੀ ਆ। ਆਖੇ ਮੈਨੂੰ ਤੇ ਪਤਾ ਨਹੀਂ ਲੱਗਿਆ। ਪਤਾ ਕਿਵੇਂ ਨਹੀਂ ਲੱਗਿਆ? ਸਾਰਾ ਕੁਝ ਪਤਾ ਹੁੰਦਾ, ਤੀਵੀਆਂ ਦੇ ਹੱਥ ਵੱਸ ਹੁੰਦਾਗਾ। ਫਿਰ ਪਾ ਸਾਡੇ ਵਾਲਾ ਝੁੱਡੂ ਜਿਹਨੂੰ ਨਾ ਅਕਲ ਨਾ ਮੌਤ।
ਬਲਵੰਤ।
ਆਪ ਤਾਂ ਬਲਵੰਤ ਤਾਂ ਹੈ ਨਹੀਂ ਘਰੇ, ਬਟੋਏ ਨੂੰ ਗਿਆ ਵਿਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹੇ।
ਹੋਰ ਠੀਕ ਠਾਕ ਜੇ?
ਠੀਕ ਠਾਕ ਪੁੱਤ, ਤੂੰ ਸੁਣਾ, ਠੀਕ ਆ?
ਹਾਂ, ਬਸ ਵਧੀਆ ਆਂਟੀ ਜੀ।
ਹੋਰ ਕੀ ਹਾਲ ਆ, ਕਿਵੇਂ ਕੰਮ ਆਇਆ ਸੀ ਪੁੱਤ?
ਹਾਂ, ਮੈਂ ਕਹੀ ਲੈਣ ਆਇਆ ਸੀ ਆਂਟੀ।
ਕਹੀ ਤਾਂ ਪੁੱਤ ਉੱਥੇ ਬਲਵੰਤ ਹੋਣਾ ਦੇ ਕੋਲੇ ਹੀ ਆ, ਬਟੋਏ ਨੂੰ ਗਏ ਵੇ ਆ।
ਅੱਛਾ ਅੱਛਾ ਅੱਛਾ।
ਉਹ ਬਿਜਲੀ ਵਾਲਾ ਬੜਾ ਦੁਖੀ ਕੀਤਾ, ਖੰਭੇ ਡਿੱਗ ਪਏ ਆ, ਕੋ ਕੰਮ ਹੋ ਗਿਆ ਹੋ ਗਿਆ।
ਚਲ ਆਂਟੀ, ਬਿਜਲੀ ਵਾਲਿਆਂ ਦਾ ਤਾਂ ਇਹੀ ਹਾਲ ਰਹਿਣਾ।
ਇਹੀ ਹਾਲ ਹੈ ਨਾ ਪੁੱਤ। ਤੇ ਹੋਰ ਪੁੱਤ, ਮੈਂ ਇੱਕ ਤੈਨੂੰ ਗੱਲ ਪੁੱਛਣੀ ਸੀ।
ਪੁੱਛੋ ਆਂਟੀ ਜੀ।
ਭਲਾ ਜਿਹੜੀ ਆ ਥੂਈ ਥੂਈ ਹੋਈ ਪਈ ਆ ਪਿੰਡ 'ਚ, ਇਹ ਗੱਲ ਸੱਚੀ ਹੈ ਤੇਰੀ?
ਉਹ ਐਵੇਂ ਆਂਟੀ, ਲੋਕ ਬਕਵਾਸ ਕਰਦੇ ਨੇ।
ਐਵੇਂ ਬਕਵਾਸ ਕਰਦੇ ਆ? ਮੈਂ ਤਾਂ ਸੱਚ ਬਣਾਈ ਫਿਰਦੀ ਸੀ। ਤੇਰੀ ਮਰਜ਼ੀ ਆ ਪੁੱਤ ਫਿਰ।
ਚੱਲ ਠੀਕ ਹੈ ਆਂਟੀ, ਕਹੀ ਮੈਂ ਉੱਥੋਂ ਲੈ ਲੈਣਾ।
ਠੀਕ ਆ, ਠੀਕ ਆ ਪੁੱਤ।
ਚੰਗਾ। ਗੱਲ ਤਾਂ ਸਾਰੇ ਪਿੰਡ ਵਿੱਚ ਅੱਗ ਵਾਂਗੂ ਫੈਲ ਗਈ।
ਬੇਸ਼ਿੰਦੇ ਪੁੱਤ, ਉਰਾਂ ਆ, ਗੱਲ ਸੁਣ ਮੇਰੀ।
ਹਾਂ, ਦੱਸ।
ਪੁੱਤ, ਮੇਰੇ ਪੈਰਾਂ ਨੂੰ ਸੋਜ ਬਹੁਤ ਪਈ ਹੋਈ ਹੈ, ਤੁਰਿਆ ਨਹੀਂ ਜਾਂਦਾ। ਜਾਂ ਫਰਿੱਜ ਦੇ ਉੱਤੇ ਦਵਾਈ ਪਈ ਹੈ, ਚੱਕ ਕੇ ਲਿਆ ਦੇ।
ਆਪੇ ਚੱਕ ਲੈ, ਕਿੱਡਾ ਤੇਜਾ ਚੜਿਆ ਤੈਨੂੰ।
ਸ਼ਰਮ ਕਰ ਲੈ, ਤੇਰੀ ਮਾਂ ਆ।
ਨਾ ਤੁਸੀਂ ਸ਼ਰਮ ਕੀਤੀ, ਸਾਰੇ ਪਿੰਡ 'ਚ ਗੱਲਾਂ ਕਰਵਾ ਕੇ ਰੱਖਤੀਆਂ।
ਜਾ ਵਗ ਜਾ, ਆਪੇ ਲੈ ਲੂੰਗੀ ਮੈਂ ਔਖੀ ਸੌਖੀ। ਆ ਦੇਖ ਲੈ, ਜਿਹੜਾ ਮੈਨੂੰ ਸਾਹ ਵੀ ਪੁੱਛ ਕੇ ਲੈਂਦਾ ਸੀ, ਉਹੀ ਮੇਰਾ ਪੁੱਤ ਆ ਮੈਨੂੰ ਦਵਾਈ ਨਹੀਂ ਫੜਾ ਕੇ ਗਿਆ।
ਆਪ ਤਾਂ ਹੁਣ ਉੱਜੜ ਗਿਆ ਬਾਹਰ, ਇੱਥੇ ਨਿਆਣਿਆਂ ਸਿਆਣਿਆਂ ਦੀਆਂ ਗੱਲਾਂ ਸੁਣਦੀ ਆਂ ਮੈਂ, ਹਜੇ ਤੱਕ ਘਰਦਿਆਂ ਦੀਆਂ ਸੁਣਦੀ ਆਂ। ਬਾਹਰ ਨਿਕਲੂੰਗੀ ਲੋਕ ਪਤਾ ਨਹੀਂ ਕੀ ਕਹਿਣਗੇ। ਮੈਂ ਤਾਂ ਇਸੇ ਭੁਲੇਖੇ ਵਿੱਚ ਸੀ ਵੀ ਐਤਕੀ ਸਿਆਲਾਂ 'ਚ ਇੰਨੀਆਂ ਜ਼ਿਆਦਾ ਖਾ ਲਈਆਂ, ਮੈਂ ਮੋਟੀ ਹੋ ਗਈ। ਮੈਨੂੰ ਕੀ ਪਤਾ ਸੀ ਵੀ ਕੀ ਚੰਦ ਚੜਿਆ ਹੈ। ਜੇ ਨਾ ਉਲਟੀਆਂ ਲੱਗਦੀਆਂ ਕਿੱਥੋਂ ਪਤਾ ਲੱਗਣਾ ਸੀ? ਉਦੋਂ ਹੀ ਪਤਾ ਲੱਗਣਾ ਸੀ ਜਦੋਂ ਪੂਰੇ ਟਾਈਮ 'ਚ ਜਵਾਕ ਹੋ ਜਾਣਾ ਸੀ। ਹਾਏ ਰੱਬਾ।
ਲੱਗਦਾ ਟਾਈਮ ਲੱਗੂ ਇਹਨਾਂ ਨੂੰ ਅਜੇ। ਹਾਂ ਵੀ ਕਿੰਨਾ ਕੁ ਟਾਈਮ ਲੱਗਣਾ ਜੇ? ਚਲੋ ਠੀਕ ਆ, ਠੀਕ ਆ, ਤੇ ਪੇਮੈਂਟ ਘਰੋਂ ਆ ਕੇ ਲੈ ਜਾਓ। ਚੰਗਾ ਜੀ।
ਲੈ ਆਉਂਦੇ ਆ ਵੱਡੇ ਨੱਕ ਵਾਲੇ, ਕਰਦੀ ਇਹਨਾਂ ਨਾਲ ਗੱਲ। ਵੇ ਸ਼ਿੰਦਿਆ,
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ। ਤਾਂ ਠੀਕ ਆ, ਸਤਿ ਸ੍ਰੀ ਅਕਾਲ। ਲੈ ਕਰਦੇ ਫਿਰਦੇ ਪ੍ਰਬੰਧ ਹੈ, ਵਧਾਈਆਂ ਤੁਹਾਨੂੰ, ਵਧਾਈਆਂ ਸ਼ਿੰਦਿਆ ਤੈਨੂੰ, ਪ੍ਰਬੰਧ ਕਰਦੇ ਫਿਰਦੇ ਹੋ ਹੁਣ।
ਉਹ ਕਿੱਥੇ ਚਾਚੀ, ਉਹ ਅਸੀਂ ਤਾਂ ਆਪ ਥਾਂ ਥਾਂ ਤੋਂ ਮੂੰਹ ਲੁਕਾਉਂਦੇ ਫਿਰਨੇ ਆ। ਜਿਸ ਉਮਰ 'ਚ ਅਸੀਂ ਜਵਾਕ ਜੰਮਣਾ ਸੀ, ਉਹ ਸਾਡੀ ਮਾਂ ਜੰਮੀ ਫਿਰਦੀ ਹੈ।
ਇਹ ਨਹੀਂ ਹਟਦੇ।
ਵੀ ਚੱਲ ਕੋਈ ਨਹੀਂ ਭਾਈ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਹੈ। ਦੇਖ ਹੁਣ ਤਾਂ ਨਾ ਤੁਸੀਂ ਸਗੋਂ ਕਰੋ ਸਾਰਾ ਪ੍ਰਬੰਧ, ਕੱਲ ਨੂੰ ਪਰਸੋਂ ਨੂੰ ਤੇਰੀ ਮਾਂ ਦਾ ਕੇਸ ਹੋ ਜਾਊਗਾ, ਫਿਰ ਭਾਈ ਖੁਸਰੇ ਨੱਚਣ ਆਉਣਗੇ, ਵਧਾਈਆਂ ਸ਼ਧਾਈਆਂ ਦਾ ਹੀ ਕਰਨਾ ਪ੍ਰਬੰਧ, ਫਿਰ ਲੋਹੜੀ ਦੀਵਾਲੀ ਵੀ ਦੇਣੀ ਆ ਹੈ, ਇਹ ਤਾਂ ਫਿਰ ਕਰਨਾ ਹੀ ਪੈਣਾ। ਉਹ ਐਂ ਕਰਿਓ, ਤੇਰੀ ਮਾਂ ਤਾਂ ਹੁਣ ਜਵਾਕ ਸਾਂਭਿਆ ਨੀ ਜਾਣਾ, ਇਸ ਉਮਰੇ ਆਪਦੇ ਬੁੱਢੇ ਹੱਡ ਸਾਂਭੂਗੀ ਕਿ ਜਵਾਕ ਸਾਂਭੂਗੀ? ਜਵਾਕ ਤਾਂ ਤੁਸੀਂ ਦੋਹੇ ਜੀ ਰਲ ਮਿਲ ਕੇ ਪਾਲ ਲਿਓ ਚੰਗਾ। ਮੈਨੂੰ ਤਾਂ ਲੋਕ ਐਂ ਕਹਿੰਦੇ ਵੀ ਤੂੰ ਤਾਂ ਤੂੰ ਤਾਂ ਭਾਈ ਸੁੱਕੀ ਵੇਲ ਵਾਂਗੂ ਫਿਰਦੀ ਆ, ਤੇ ਤੇਰੀ ਜਠਾਣੀ ਦੇ ਕਹਿੰਦੇ ਇੱਕ ਜਵਾਕ ਹੋਰ ਹੋਣ ਵਾਲਾ, ਕਹਿੰਦੇ ਉਹ ਵੀ ਇਸ ਉਮਰੇ। ਹੁਣ ਕੀ ਕਰੀਏ ਪੁੱਤ, ਗੱਲਾਂ ਸੁਣਨੀਆਂ ਪੈਂਦੀਆਂ ਕਿ ਨਹੀਂ? ਹੁਣ ਤੁਸੀਂ ਵੀ ਤਾਂ ਨੱਕ ਲੁਕਾਉਂਦੇ ਫਿਰਦੇ ਆ। ਇਹ ਤਾਂ ਐਂ ਹੁੰਦਾ ਸਾਰੇ ਟੱਬਰ ਨੂੰ ਭਾਈ ਕਰਦਾ ਕੋਈ ਹੋਰ ਆ, ਭਰਦਾ ਕੋਈ ਹੋਰ ਆਗਾ, ਐਂ ਹੋ ਜਾਂਦੀ ਹੈ ਗੱਲ।
ਇਹ ਪੱਟੂ ਘਰ, ਇਹ ਨਹੀਂ ਹਟਦੇ।
ਚੱਲ ਕੋਈ ਨੀ, ਮਨ ਨਾ ਖਰਾਬ, ਲੜਿਓ ਨਾ ਚੰਗਾ ਤੁਸੀਂ।
ਆ ਵੇਖ ਲਓ, ਗੱਲਾਂ ਗੱਲਾਂ ਵਿੱਚ ਅਗਲੀ ਕੀ ਕੁਛ ਸੁਣਾ ਕੇ ਚਲ ਗਈ, ਥੂ ਥੂ ਕਰਕੇ ਚਲ ਗਈ ਤੁਹਾਡੇ ਮੂੰਹ ਤੇ।
ਉਹ ਲੋਕਾਂ ਨਾਲ ਜ਼ਿਆਦਾ ਨਾ ਤੂੰ ਠਿੱਠ ਕਰਦੀ ਆ ਮੈਨੂੰ।
ਮੈਂ ਤੇ ਆਪੇ ਤੁਹਾਨੂੰ ਠੇਠ ਕਰਨਾ, ਤੁਹਾਨੂੰ ਮੇਰੇ ਗੱਲਾਂ ਚੁੱਭਦੀਆਂ ਜੋ ਆ, ਮੇਰੇ ਨਾਲ ਵਾ ਤੁਹਾਨੂੰ ਲੋਕਾਂ ਦੀਆਂ ਗੱਲਾਂ ਚੁੱਭਣੀਆਂ। ਅਜੇ ਵੀ ਟਾਈਮ ਜੇ ਕੋਈ ਸੋਚ ਲਓ, ਨਹੀਂ ਤੇ ਬੈਠੇ ਤੇ ਮੂੰਹ ਹੀ ਲਟਕਾਉਂਦੇ ਰਹੋ।
ਉਹ ਕੈਲੋ ਕੈਲੋ, ਕੋਈ ਤਾਂ ਵੇਲਾ ਖੁੰਝ ਲੈਂਦਾ ਕਰ, ਕਿਉਂ ਹਰ ਵੇਲੇ ਅੱਗ ਹੀ ਲਾਉਂਦੀ ਰਹਿੰਦੀ ਐ? ਉਂਗਲਾਂ ਲਾ ਲਾ ਕੇ ਕਿਤੇ ਇਹ ਵੀ ਘਰ ਨਾ ਪਾੜ ਦੀ। ਜਿਵੇਂ ਸਾਨੂੰ ਦੋਨਾਂ ਭਰਾਵਾਂ ਨੂੰ ਅਲੱਗ ਕਰਾਤਾ, ਹੁਣ ਇਹ ਵੀ ਨਾ ਕਰਾ ਦੀ। ਵਸ ਲੈਣ ਦੇ ਘਰ, ਵਸ ਲੈਣ ਦੇ।
ਬੋਲ ਜਿਹੜਾ ਬੋਲਣਾ ਸੀਗਾ।
ਬੋਲਣ ਨੂੰ ਤਾਂ ਬਹੁਤ ਕੁਝ ਜੀ ਕਰਦਾ, ਪਰ ਮੇਰੀ ਬੱਸ ਨਹੀਂ ਚੱਲਦੀ।
ਨਾ ਤੈਨੂੰ ਕੀ ਸੁਣਿਆ ਵੀ ਮੈਂ ਉੱਥੇ ਉਹਨਾਂ ਨੇ ਕੀ ਕਿਹਾ ਜਵਾਕਾਂ ਨੂੰ?
ਉਹ ਦੇਖਦਾ ਸੀ ਤੇਰੇ ਐ ਐ ਹੱਥ ਕਰਦੀ ਨੇ, ਸਾਰਾ ਦੇਖਦਾ ਸੀ ਮੈਨੂੰ।
ਮੇਰੀ ਗੱਲ ਸੁਣ, ਮੇਰੇ ਨਾਲ ਲੜਨ ਦੀ ਬਾਹਲੀ ਲੋੜ ਨਹੀਂ, ਠੀਕ ਆ? ਜਿਹੜਾ ਕੁਝ ਲੋਕ ਕਹਿਣਗੇ ਉਹ ਕੁਝ ਮੈਂ ਕਹਿਤਾ ਜਵਾਕਾਂ ਨੂੰ। ਮੈਂ ਭਾਈ ਜਵਾਕਾਂ ਨੂੰ ਇਹ ਗੱਲ ਕਹੀ ਹੈ, ਮੈਂ ਕਿਹਾ ਪੈਸਿਆਂ ਦਾ ਕਰ ਲਓ ਪ੍ਰਬੰਧ, ਕੱਲ ਨੂੰ ਤੁਹਾਡੀ ਮਾਂ ਮੰਜੇ ਪੈ ਜੂਗੀ ਹੈ, ਫਿਰ ਤੁਹਾਡੇ ਭਾਈ ਕੋਈ ਚਾਰ ਖੁਸਰੇ ਨ- ਨੱਚਣ ਆਉਣਗੇ, ਉਹਨਾਂ ਨੂੰ ਵੀ ਵਧਾਈ ਦੇਣੀ ਹੈਗੀ, ਫਿਰ ਤੇਰੀ ਮਾਂ ਨੂੰ ਕੋਈ ਜਿਹੜਾ ਕਿਹਾ ਹੁੰਦਾ ਉਹ ਵੀ ਰਲਾ ਕੇ ਦੇਣਾਗਾ। ਮੈਂ ਤਾਂ ਇੰਨੀ ਗੱਲ ਹੀ ਕਹੀ ਆ, ਇਹੀ ਗੱਲ ਲੋਕ ਕਹਿਣਗੇ, ਤੇ ਜੇ ਮੈਂ ਕਹਦੀ ਤੇ ਮੈਂ ਮਾੜੀ ਹੋ ਗਈ?
ਉਹ ਲੋਕ ਤਾਂ ਕਹਿਣ ਕਹਿਣ, ਤੂੰ ਤਾਂ ਆਪਦੀ ਐ, ਤੂੰ ਤਾਂ ਸੋਚ ਕੁਝ, ਮਾਰ ਸ਼ਰਮ ਨੂੰ ਹੱਥ ਆਪਦੇ ਕੁਛ।
ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਭਾਈ ਕੱਲ ਨੂੰ ਕੁੜਮਾਚਾਰੀਆਂ ਪਤਾ ਲੱਗੂਗਾ, ਉਹਦਾ ਵੀ ਕਿੰਨਾ ਕੁ ਮੂੰਹ ਦਿਖਾਉਣਾ, ਕੱਲ ਪ੍ਰਾਹੁਣਿਆਂ ਨੂੰ ਪਤਾ ਲੱਗੂ, ਕੱਲ ਨੂੰ ਪ੍ਰਾਹੁਣੇ ਵੀ ਕੁੜੀਆਂ ਨੂੰ ਹੈ ਦੇਣਗੇ, ਕੋਈ ਜਵਾਬ ਸਵਾਬ ਕਰਨਗੇ, ਉਹ ਵਿਚਾਰੀਆਂ ਕਿੱਥੋਂ ਬੋਲਣਗੀਆਂ? ਜੇ ਮੈਂ ਤੁਹਾਡੀ ਮੂਹਰੇ ਗੱਲ ਹੋ ਕੇ ਪਹੁੰਚ ਲੈਣੀ ਆ ਤੇ ਤੁਸੀਂ ਮੇਰੇ ਗੱਲ ਪੈ ਜਾਂਦੇ ਹੋ।
ਆ ਬਸ ਖੇਖਣ ਨਾ ਕਰ, ਆ ਅੰਦਰ ਵੜ ਜਾ, ਆ ਜਾ ਅੰਦਰ, ਆ ਜਾ ਆ ਜਾ। ਬਹੁਤ ਕਰ ਲਗੇ।
ਤੁਸੀਂ ਸਾਰੇ ਟੱਬਰ ਨੇ ਮਾੜੀ ਬਣਾਈ ਹੋਈ ਹੈ।
ਕੁਲਦੀਪ ਕਰ, ਇੰਨੇ ਹੀ ਖੁਸ਼ ਰਿਹਾ ਕਰ। ਡਾਕਟਰ ਨੇ ਕਿਹਾ ਬੱਚੇ ਲਈ ਤੇ ਮਾਂ ਲਈ ਦੋਵਾਂ ਲਈ ਚੰਗਾ ਏ।
ਉਹ ਸ਼ਰਮ ਕਰੋ ਸ਼ਰਮ ਕੁਛ, ਕਿਵੇਂ ਕਿੱਕਣੀਆਂ ਪਾਉਂਡਾਂ ਦੇ ਬੈਠੇ।
ਤਾਂ ਦੋਵਾਂ ਨੇ ਮੈਚਿੰਗਾਂ ਕੀਤੀਆਂ।
ਉਹ ਗਲੀ ਮਹੱਲੇ 'ਚ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ ਤੁਸੀਂ, ਠੇਠ ਹੁੰਦੇ ਫਿਰਦੇ ਅਸੀਂ ਥਾਂ ਥਾਂ।
ਤੇ ਕੀ ਕਰੀਏ ਫਿਰ? ਮਾਰ ਦਵਾਂ ਤੇਰੀ ਮਾਂ ਨੂੰ? ਪੈ ਜੂ ਤੇਰੇ ਕਲੇਜੇ 'ਚ ਠੰਡ।
ਉਹ ਮਾਂ ਨੂੰ ਕਾਹਨੂੰ, ਸਾਨੂੰ ਮਾਰ ਦੇ ਤੂੰ। ਸਾਨੂੰ ਤਾਂ ਇਹ ਡਰ ਹੈ ਅਸੀਂ ਕੁੜੀਆਂ ਨੂੰ ਕੀ ਮੂੰਹ ਵਿਖਾਵਾਂਗੇ।
ਓਏ ਕਰਤਾ ਕੁੜੀਆਂ ਨੂੰ ਮੈਂ ਫੋਨ, ਕੁੜੀਆਂ ਦੀ ਟੈਨਸ਼ਨ ਨਾ ਲੈ ਤੂੰ ਵੱਡੀ।
ਕੁੜੀਆਂ ਨੂੰ ਤਾਂ ਤੂੰ ਦੱਸਦਾ ਹੈ, ਮੇਰੇ ਸਹੁਰਿਆਂ ਨੂੰ ਕੋਈ ਜਵਾਬ ਦੇਣ ਦੀ ਹੈ ਤੇਰੇ ਕੋਲ?
ਪੁੱਤ
ਉਹ ਤੂੰ ਚੁੱਪ ਕਰ ਮਾਤਾ।
ਕਿਉਂ ਉੱਚੀ ਬੋਲ ਬੋਲ ਲੋਕਾਂ ਨੂੰ ਜਲੂਸ ਕਢਾਉਣਾ?
ਉਹ ਰਹਿਣ ਦੇ ਮਾਤਾ, ਅੱਗੇ ਥੋੜਾ ਨਿਕਲਿਆ।
ਸਾਰੇ ਪਿੰਡ ਵੀ ਥੂ ਥੂ ਕਰਾ ਕੇ ਰੱਖ ਦਿੱਤੀ ਤੁਸੀਂ। ਅਸੀਂ ਤਾਂ ਕਿਤੇ ਘਰੋਂ ਬਾਹਰ ਜਾਣ ਯੋਗ ਨਹੀਂ ਹੈਗੇ, ਜਿੱਥੇ ਜਾਂਦੇ ਲੋਕੀ ਸਾਨੂੰ ਟੀਚਰਾਂ ਕਰਦੇ ਆ।
ਜਾਨ ਲੈ ਕੇ ਮੇਰੀ ਜਾਨ ਛੱਡਣੀ ਇਹਨਾਂ ਨੇ।
ਤੇਰੇ ਕੋਲ ਨਹੀਂ ਕੁਛ ਸਰਨਾ, ਹੁਣ ਮੈਂ ਹੀ ਕਰਦੀ ਜੋ ਕਰਨਾ ਵਾ।
ਉਹ ਤੂੰ ਨਾ ਕੋਈ ਪੰਗਾ ਖੜਾ ਕਰਦੀ। ਆ ਵੇਖ ਲਓ ਹੁਣ।
ਜਾ ਗੁਲਾਮਾ, ਜਨਾਨੀ ਦੇ ਗੁਲਾਮਾ, ਜਾ ਜਾ ਫੜ ਲਾ ਉਹਨੂੰ ਜਾ ਕੇ।
ਉਹ ਜੋ ਮਰਜ਼ੀ ਕਰੋ ਯਾਰ।
ਯਾਰ ਉੱਲੂ ਦੇ ਪੱਠੇ ਕਿਧਰੋਂ ਜੰਮ ਲਏ ਨੇ।
ਓਏ ਆਹ ਕਿਹਦਾ ਫੋਨ ਆ ਗਿਆ? ਕੁੜੀ ਦਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ ਪੁੱਤਰ। ਸਤਿ ਸ੍ਰੀ ਅਕਾਲ।
ਬਾਪੂ ਜੀ, ਤੁਸੀਂ ਨਾ ਜਲਦੀ ਇੱਥੇ ਆ ਜਾਓ।
ਕੀ ਗੱਲ ਪੁੱਤਰ?
ਬਾਪੂ ਜੀ, ਕੋਈ ਗੱਲ ਨਹੀਂ ਹੋਈ, ਤੁਸੀਂ ਨਾ ਜਲਦੀ ਜਲਦੀ ਇੱਥੇ ਆ ਜਾਓ ਵੀ।
ਉਹ ਸੁੱਖ ਤਾਂ ਹੈਗੀ ਐ?
ਹਾਂਜੀ ਬਾਪੂ ਜੀ, ਤੁਸੀਂ ਨਾ ਏਦਾਂ ਕਰੋ, ਤੁਸੀਂ ਇਕੱਲੇ ਆਇਓ, ਬੇਬੇ ਜੀ ਨੂੰ ਨਾਲ ਨਾ ਲਿਆਇਓ।
ਓਹੋ ਪੁੱਤਰ, ਤੂੰ ਤਾਂ ਰੋਣ ਡਈ ਐ। ਉਹ ਤੇਰੀ ਛਿੰਦੇ ਨਾਲ ਲੜਾਈ ਤਾਂ ਨਹੀਂ ਹੋ ਗਈ? ਉਹਨੇ ਕੁੱਟਮਾਰ ਤਾਂ ਨਹੀਂ ਕੀਤੀ?
ਗੱਲ ਕੁਛ ਨਹੀਂ ਹੈ ਬਾਪੂ ਜੀ, ਤੁਸੀਂ ਇੱਥੇ ਆ ਜਾਓ, ਮੈਂ ਤੁਹਾਨੂੰ ਸਾਰੀ ਗੱਲ ਇੱਥੇ ਆ ਕੇ ਦੱਸਦੀ ਆ।
ਉਹ ਚੱਲ ਤੂੰ ਫਿਕਰ ਨਾ ਕਰ, ਮੈਂ ਆ ਜਾਨਾ। ਇੰਨੀ ਕੀ ਜ਼ਰੂਰੀ ਗੱਲ ਹੋ ਗਈ? ਚੱਲ ਚੱਲ ਮਨਾ, ਅੱਜ ਹੀ ਚੱਲਦੇ ਆ।
ਪਹਿਲੋ ਇੱਥੇ ਬੈਠ, ਗੱਲ ਸੁਣ ਮੇਰੀ।
ਕੀ ਕੀ ਹੋ ਗਿਆ?
ਠੰਡੇ ਦਿਮਾਗ ਤੇ ਧਿਆਨ ਨਾਲ ਗੱਲ ਸੁਣ।
ਹੂੰ।
ਪਰਮਾਤਮਾ ਨੇ ਆਪਾਂ ਨੂੰ ਹੁਣ ਤੱਕ ਬੱਚੇ ਤੋਂ ਵਾਂਝੇ ਰੱਖਿਆ, ਹੋ ਸਕਦਾ ਉਹਦੀ ਰਜ਼ਾ ਕੁਛ ਹੋਰ ਹੋਵੇ।
ਹੂੰ।
ਆ ਬਾਈ ਤੇ ਭਰਜਾਈ ਦਾ ਬੱਚਾ ਹੋਣ ਵਾਲਾ ਹੈ, ਮੈਂ ਬਾਈ ਨਾਲ ਗੱਲ ਕਰੂੰ, ਉਹ ਆਪਾਂ ਗੋਦ ਲੈ ਲਾਂਗੇ। ਤੇ ਤੂੰ ਸ਼ਰੀਕੇਬਾਜ਼ੀ ਛੱਡ ਕੇ ਨਾ ਭਰਜਾਈ ਦਾ ਖਿਆਲ ਰੱਖਿਆ ਕਰ, ਨਾਲੇ ਮਿੱਠੀ ਪਿਆਰੀ ਰਿਹਾ ਕਰ।
ਚੱਲ ਕੋਈ ਨਹੀਂ, ਸੋਚਾਂਗੇ। ਮੈਂ ਸ਼ਰੀਕਾਂ ਦਾ ਪੁੱਤ ਪਾਲੂੰਗੀ? ਇਹਨੂੰ ਤਾਂ ਅਕਲ ਦੀ ਮੌਤ ਨਹੀਂ, ਪਤਾ ਨਹੀਂ ਉਹਨੂੰ ਕੌਣ ਪੜਾਉਂਦਾ ਲਿਖਾਉਂਦਾ ਗਾ। ਮੈਂ ਤਾਂ ਆਪਦਾ ਹੀ ਜੰਮੂ, ਆਪਦਾ ਹੀ ਪਾਲੂੰਗੀ। ਸ਼ਰੀਕ ਦਾ ਪੁੱਤ ਤਾਂ ਸੱਪ ਬਰਾਬਰ ਪਾਲਣਾਗਾ। ਕੱਲ ਨੂੰ ਅਗਲਾ ਜ਼ਮੀਨ ਚੋਂ ਹਿੱਸਾ ਲੈ ਕੇ ਆਓ ਜਾਊ ਆਓ ਜਾਊ, ਇਹਨੂੰ ਕੀ ਕਹਿਣਾਗਾ? ਬਸ ਰੋਟੀਆਂ ਖਾਣ ਜਾਣਦਾ ਤੇ ਲੋਕਾਂ ਦੀਆਂ ਗੱਲਾਂ ਚ ਆਉਣ ਜਾਣਦਾ।
ਉਹ ਮੇਰੀ ਗੱਲ ਤੇ ਗੌਰ ਕਰੀ, ਠੰਡੇ ਦਿਮਾਗ ਨਾਲ ਸੋਚੀ ਜ਼ਰੂਰ।
ਲੈ ਇਹ ਤਾਂ ਉਹ ਗੱਲ ਆ ਆਖੇ ਸ਼ਰਮ ਐਡੋ ਲੱਗੀ ਦਾਲ ਕਹਿੰਦੇ ਭੁੰਜੇ ਬਹਿ ਕੇ ਖਾਵਾਂਗੇ। ਇਹਨੂੰ ਹੈ ਸ਼ਰਮ ਜਾਂ ਕੋਈ? ਜਦੋਂ ਬੰਦਾ ਇਹੋ ਜਿਹੀ ਹਾਲਤ 'ਚ ਹੋਵੇ, ਤੀਵੀਂ ਤੋਂ ਵੀ ਸਾਥਾਂ ਹੀ ਵੜ ਕੇ ਬਹਿੰਦੀ ਆ ਕਿ ਬਹੀ 'ਚ ਮੰਜਾ ਡਾ ਕੇ ਬੈਠੀ ਹੈਗੀ, ਸਾਡੇ ਘਰ ਦਾ ਨਾ ਬਦਨਾਮ ਕਰਨ ਲੱਗੀ। ਸਤਿ ਸ੍ਰੀ ਅਕਾਲ ਭੈਣੇ, ਮੱਥਾ ਟੇਕਦੀ ਆ।
ਰਾਜੀ ਰਹਿ ਬੇਟਾ।
ਹੋਰ ਕਿਵੇਂ ਆ? ਕਿਵੇਂ ਬਾਹਰ ਮੰਜਾ ਡਾਈ ਬੈਠੀ ਹੈਗੀ?
ਲਾਈਟ ਹੈ ਨਹੀਂ, ਇਨਵਰਟਰ ਦੀ ਬੈਟਰੀ ਡੈੱਡ ਹੋ ਗਈ ਆ।
ਅੱਛਾ ਅੱਛਾ, ਹੋਰ ਕਿਵੇਂ, ਚਿੱਤ ਠੀਕ ਰਹਿੰਦਾ?
ਬਸ ਠੀਕ ਹੀ ਆ, ਚਿੱਤ ਤਾਂ ਠੀਕ ਆ, ਆ ਨਿਆਣੇ ਨਹੀਂ ਠੀਕ, ਬੋਲਦੇ ਰਹਿੰਦੇ ਬੈਠੇ ਆ ਇੱਥੇ।
ਨਿਆਣੇ ਨੂੰ ਹੁਣ ਮੇਰੀ ਗੱਲ ਸੁਣ ਲੈ। ਆ ਹੁਣ ਮੁੰਡਾ ਹੁਣ ਬਰਾਬਰ ਦਾ ਵਿਆਹ ਹੈ ਬਰਿਆ ਹੈ ਨਾ। ਮੈਂ ਭਾਈ ਉਹਨੂੰ ਕੱਲ ਮੈਂ ਤਾਂ ਊਂ ਕਿਹਾ, ਮੈਂ ਕਿਹਾ ਵੀ ਭਾਈ ਆਪਦੀ ਮਾਂ ਦਾ ਖਿਆਲ ਰੱਖਿਆ ਕਰੋ। ਮੈਂ ਕਿਹਾ ਵੀ ਕੱਲ ਨੂੰ ਕੋਈ ਉਨੀ ਇੱਕੀ ਨਾ ਹੋ ਜੇ, ਫਿਰ ਪੁੱਤ ਤੁਹਾਨੂੰ ਹੀ ਲਾਂਭਾਗਾ। ਤੇ ਮੈਨੂੰ ਵੀ ਮੰਦਾ ਚੰਗਾ ਬੋਲਿਆ, ਆਪਾਂ ਤਾਂ ਫਿਰ ਕਹਿਣਾ ਹੀ ਹਟ ਗਏ। ਤੇ ਉਹ ਦੇਖ ਲਾ ਹੁਣ ਇਹ ਕਿਹੜਾ ਆਪਣੀ ਕੱਲੀ ਕਹਾਣੀ ਹੈ ਘਰ ਦੀ। ਮੇਰੇ ਪੇਕਿਆਂ ਦੇ ਵੀ ਇਹੋ ਜਿਹਾ ਕੇਸ ਹੋਇਆ ਸੀਗਾ ਭਾਈ, ਜਵਾਕ ਪੜਦਾ ਸੀਗਾ ਦਸਵੀਂ ਚ, ਉਹਦੀ ਮਾਂ ਨੂੰ ਦਿਨ ਟੱਪ ਗਈ। ਮੁੰਡਾ ਕਹੇ ਤੀ ਉਹ ਕਾਲ ਸਕੂਲ ਚ ਵੀ ਜਾ ਕੇ ਕਹੇ ਮੈਂ ਤਾਂ ਫਾਹਾ ਲਊਂਗਾ, ਕਹਿੰਦਾ ਮੈਂ ਤਾਂ ਫਾਹਾ ਲਊਂਗਾ, ਇੰਨੇ ਬੁਰੇ ਹੋ ਹਾਲ।
ਕੋਈ
ਹੋਰ ਹੁਣ ਫਿਰ ਉਹਨੂੰ ਭਾਈ ਸਾਰੇ ਰਿਸ਼ਤੇਦਾਰ ਇਕੱਠੇ ਹੋਏ। ਹੁਣ ਨਿਆਣਾ ਸੀਗਾ, ਚੱਲ ਆਪਣਾ ਤਾਂ ਹਜੇ ਵੱਡਾ ਗਾ, ਆਪਣਾ ਸਮਝ ਵੀ ਜਾਊਗਾ, ਚੱਲ ਕੇਰਾ ਕੇਰਾ ਤਾਂ ਇਹ ਜਵਾਕ ਕਰਦੇ ਹੀ ਹੁੰਦੇ ਆ। ਬਹੂ ਤਾਂ ਨਹੀਂ ਕੁਛ ਬੋਲੀ ਹੁਣ ਕਦੇ?
ਘੱਟ ਵੱਧ ਹੀ ਬੁਲਾਉਂਦੀ ਆ।
ਫਿਰ ਆਏ ਨਾ ਜਵਾਕ ਤਾਂ ਸ਼ਰਮ ਆਉਂਦੇ ਹੀ ਆ ਆਪ ਨੂੰ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ, ਆ ਜਾ ਬਹਿ ਜਾ।
ਹਾਂਜੀ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣੀ ਆ।
ਕੋਈ ਨਹੀਂ, ਚਾਹ ਪੀ ਲਾਂਗੇ, ਤੂੰ ਬਹਿ ਜਾ, ਬਹਿ ਜਾ ਪੁੱਤ। ਮੇਰੀ ਗੱਲ ਸੁਣ, ਦੇਖ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਮੇਰੀ ਗੱਲ ਸੁਣ, ਆਦੀ ਮਾਂ ਕਨੀ ਇੱਕ ਪੁੱਠਾ ਸਿੱਧਾ ਝਾਕਦੀ ਹੈਗੀ। ਮੇਰੀ ਗੱਲ ਸੁਣ ਪੁੱਤ, ਤੁਹਾਡੀ ਮਾਂ ਆਏ ਹੈ, ਹੁਣ ਤੁਹਾਨੂੰ ਸਾਂਭਣੀ ਪੈਣੀ ਹੈ, ਚਾਹੇ ਰੋ ਕੇ ਸਾਂਭੋ ਚਾਹੇ ਹੱਸ ਕੇ ਸਾਂਭੋ। ਪੁੱਤ ਹੁਣ ਤੁਹਾਡੀ ਮਾਂ ਕਿਹਦੇ ਦਰ ਤੇ ਜਾਊਗੀ ਹੈ? ਤੁਸੀਂ ਹੀ ਸਾਂਭਣੀ ਆ, ਚਾਹੇ ਰੋ ਕੇ ਸਾਂਭ ਲਓ ਤੇ ਚਾਹੇ ਹੱਸ ਕੇ ਸਾਂਭ ਲਓ। ਜੇ ਭਾਈ ਨਹੀਂ ਸਾਂਭੋਗੇ ਫਿਰ ਆਪਾਂ ਵੱਡੀ ਭੂਆ ਨੂੰ ਬੁਲਾ ਲੈਨੇ ਆ।
ਨਾ ਨਾ, ਉਹਨੂੰ ਨਹੀਂ ਸੱਦਣਾ, ਉਹਨੂੰ ਤੇ ਅੱਗੇ ਬਾਹਲਾ ਉੱਚਾ ਸੌਂਦਾ, ਉਹਨੇ ਤੇ ਉੱਚਾ ਬੋਲ ਬੋਲ ਕੇ ਸਾਡਾ ਵੀ ਸਿਰ ਖਾ ਲੈਣਾ।
ਤਾਂ ਹੀ ਤਾਂ ਮੈਂ ਕਹਿੰਨੀ ਆ ਵੀ ਕੋਈ ਹੋਰ ਸਾਂਭੂਗਾ, ਉਹਦੇ ਨਾਲ ਮੱਥਾ ਮਾਰਨਾ ਪੈਣਾ। ਤੁਸੀਂ ਆਪ ਰਲ ਮਿਲ ਕੇ ਸਾਂਭ ਲਿਓ ਹੈ। ਜਾਂ ਹੁਣ ਬਣਾ ਕੇ ਲਿਆ ਚਾਹ।
ਠੀਕ ਹੈ ਚਾਚੀ ਜੀ।
ਆ ਦੇਖ ਲੈ।
ਚੱਲ ਕੋਈ ਨਹੀਂ, ਬਗਾਨੀ ਧੀ ਐ, ਇਹਨੇ ਤਾਂ ਕਰਨਾ ਹੀ ਆ।
ਐ ਫੁਲਕਾਰੇ ਮਾਰਦੀ ਫਿਰਦੀ।
ਕੋਈ ਨਹੀਂ ਕੋਈ ਨਹੀਂ, ਤੂੰ ਚਿੱਤ ਤੇ ਨਾ ਲਾਇਆ ਕਰ, ਤੂੰ ਆਪਦਾ ਟੌਰ ਨਾਲ ਖੁਸ਼ ਰਿਹਾ ਕਰ, ਵਧੀਆ ਖਾਇਆ ਪੀਆ ਕਰ ਤੇ ਰੋਟੀ ਘੱਟ ਖਾਇਆ ਕਰ, ਫਲ ਫਰੂਟ ਵੱਧ ਖਾਇਆ ਕਰ, ਟੀਕੇ ਟੂਕੇ ਲਵਾ ਲਾ ਜਿਹੜੇ ਲਵਾਉਣੇ ਹੈਗੇ।
ਕੀ ਦੱਸਾਂ ਤੇਰਾ, ਉਹ ਤਾਂ ਲਵਾਉਣੇ ਆ। ਮੈਂ ਤੇ ਤੇਰਾ ਜੇਠ ਹੱਸਦੇ ਸੀ, ਆ ਕੇ ਪੁੱਠਾ ਸਿੱਧਾ ਬੋਲਣ ਲੱਗ ਪਏ।
ਹਾਂ
ਉਹਨੇ ਵੀ ਪੀਲਾ ਕੁੜਤਾ ਪਜਾਮਾ ਪਾਇਆ ਸੀ, ਮੈਂ ਵੀ ਪੀਲਾ ਸੂਟ ਪਾਇਆ ਸੀ।
ਅੱਛਾ,
ਆਖੇ ਮੈਚਿੰਗਾਂ ਕਰ ਕਰ ਬੈਠੀ ਆ ਜੋੜੀ, ਜੋ ਨਾ ਸੋ ਬੋਲੇ। ਮੈਂ ਕਿਹਾ ਸ਼ਰਮ, ਕਹਿੰਦਾ ਸ਼ਰਮ ਤੁਹਾਨੂੰ ਨਹੀਂ ਆਈ। ਇਹ ਗੱਲਾਂ ਕੋ ਮਾਂ ਪਿਓ ਨਾਲ ਕਰਨ ਵਾਲੀਆਂ, ਹੁਣ ਸਾਡੇ ਕੀ ਹੱਥ ਵੱਸ ਆ ਭੈਣੇ।
ਗੱਲ ਤਾਂ ਉਹੀ ਆ, ਹੁਣ ਜਵਾਕਾਂ ਨੂੰ ਕੌਣ ਸਮਝਾਵੇ ਵੀ ਜਦੋਂ ਆਪਣੇ ਹੱਥ ਵੱਸ ਹੀ ਨਹੀਂ ਆਇਆ ਕੁਛ। ਜਵਾਕ ਤਾਂ ਆਪਦਾ ਉੱਲੂ ਸਿੱਧਾ ਰੱਖਦੇ ਵੀ ਸਾਨੂੰ ਲੋਕ ਆਏਂ ਕਹਿੰਦੇ ਆ, ਹੁਣ ਲੋਕ ਤਾਂ ਭਾਈ ਕਹਿਣਗੇ ਜਦੋਂ ਗੱਲਾਂ ਹੀ ਕਹਿਣ ਕਹਾਉਣ ਵਾਲੀਆਂ ਹੋਈਆਂ ਪਈਆਂ ਹੁਣ ਹੈ। ਤੇ ਆਈ ਪਤਾ ਨਹੀਂ ਕਿਹੜੇ ਪਿੰਡ ਆਪਰੇਸ਼ਨ ਹੋਏ ਤੇ ਵੀ ਜਵਾਕ ਹੋ ਗਿਆ ਸੀਗਾ।
ਅੱਛਾ
ਹੋਰ ਹੁਣ ਇਹ ਤਾਂ ਹੱਥ ਵਸ ਤਾਂ ਹੀ ਤਾਂ ਕਹੀ ਜਾਂਦੀ ਵੀ ਹੱਥ ਵਸ ਹੈ ਹੀ ਨਹੀਂ ਕਿਸੇ ਦੇ, ਨਾ ਤੇਰੇ ਹੱਥ ਵਸ ਆ ਨਾ ਉਹ ਪਰਮਾਤਮਾ ਦੇ। ਇਹ ਤਾਂ ਜਿਹੜੀ ਕੋਈ ਦਾਤ ਨੇ ਆਉਣਾ, ਕੋਈ ਜੀ ਨੇ ਆਉਣਾ, ਉਹ ਤਾਂ ਆ ਕੇ ਹੀ ਰਹਿੰਦਾ ਗਾ। ਚੰਗਾ ਤੂੰ ਐਵੇਂ ਨਾ ਚਿੱਤੇ ਲਾਇਆ ਕਰ, ਨਾਲੇ ਮੰਜਾ ਅੰਦਰ ਕਰ ਲਾ, ਕੋਈ ਹੋਰ ਦੇਖੂਗੀ ਇਸ ਵੇਲੇ 'ਚ, ਇਹੋ ਜਿਹੇ ਵੇਲੇ 'ਚ ਤਾਂ ਬਾਹਰ ਨਹੀਂ ਬੈਠੀਦਾ ਹੁੰਦਾ।
ਅੱਛਾ।
ਹੋਰ ਹੁਣ ਤੂੰ ਤਾਂ ਮੈਥੋਂ ਵੱਡੀ ਆ, ਤੈਨੂੰ ਤਾਂ ਆਪ ਨੂੰ ਅਕਲ ਅਕਲ ਮੌਤ ਹੋਣੀ ਚਾਹੀਦੀ ਹੈਗੀ ਹੈ। ਲੈ ਮੈਂ ਤਾਂ ਜਸਵੰਤ ਕੇ ਜਾਨੀ ਆ, ਉਹਨਾਂ ਦੀ ਮੱਝ ਸੂਈ ਹੈਗੀ, ਬੌਲੀ ਲੈ ਕੇ ਆਉਣੀ ਆ ਭੋਰਾ ਕੁ। ਤੂੰ ਖਾਏਂਗੀ?
ਅਮ,
ਨਾ ਖਾਈ ਨਹੀਂ, ਗਰਮ ਹੁੰਦੀ ਆ, ਹੋਰ ਕੋਈ ਗਾਹ ਜਾਂਦੀ ਕਰਾ ਦੇ। ਚੱਲ ਚੰਗਾ, ਧਿਆਨ ਰੱਖੀ ਆਪਦਾ।
ਖਾਣ ਨੂੰ ਤਾਂ ਬਹੁਤ ਦਿਲ ਕਰਦਾ ਬੌਲੀ, ਪਰ ਕੀ ਕਰਾਂ, ਚੱਲ ਛੱਡ ਪਰੇ, ਕੀ ਖਾਣੀ ਆ।
ਓ ਚਾਚਾ,
ਹਾਂ ਵੀ ਆ ਜਾ ਸ਼ਿੰਦਿਆ, ਚਾਚਾ ਤਾਂ ਹੈ ਹੀ ਨਹੀਂ ਤੇਰਾ ਘਰੇ।
ਅਸੀਂ ਚਾਚਾ
ਆ ਜਾ ਬਹਿ ਜਾ। ਕਿੱਧਰ ਭੱਜਿਆ ਜਾਨਾ ਗਾ?
ਬਾਈ ਤੇ ਚਾਚੀ,
ਵੀ ਕਿਵੇਂ ਆ ਤੇਰੀ ਮਾਂ ਦਾ ਹਾਲ, ਠੀਕ ਆ?
ਉਹ ਤੈਨੂੰ ਵੀ ਪਤਾ ਹੀ ਹੈ ਚਾਚੀ, ਤੂੰ ਵੀ ਜਾਣ ਜਾਣ ਕੇ ਸਵਾਦ ਲੈਣੀ ਹੈ।
ਹੂੰ, ਸਵਾਦ ਕਾਹਨੂੰ, ਸੰਗਤ ਆਉਂਦੀ ਹੁਣ ਕੀ ਕਰੀਏ ਹੈ। ਬੇਸ ਉਮਰੇ ਦੇਖ ਲੈ ਕਿੱਥੇ ਤੇਰੇ ਜਵਾਕ ਖੜਾਉਣੇ ਸੀਗੇ, ਕਿੱਥੇ ਆਪਦੇ ਲਾਲ ਖੜਾਊਗੀ। ਮੇਰੀ ਗੱਲ ਸੁਣ, ਜਿਹੜੇ ਵੈਦ ਕੋਲੋਂ ਮੈਂ ਭਲਾ ਦੀ ਪਿੱਤੇ ਦੀ ਦਵਾਈ ਲੈਣ ਜਾਣੀ ਨੇ ਪਥਰੀ ਦੀ, ਤੇਰੀ ਮਾਂ ਨੂੰ ਨਾ ਉਹ ਦਵਾਈ ਦਵਾ ਦਈਏ, ਪਰ ਦਵਾਉਣੀ ਚੋਰੀ ਪੈਣੀ ਹੈ।
ਅੱਛਾ।
ਬਥੇਰੀਆਂ ਤੀਵੀਆਂ ਧੌਲੇ ਝੱਟ ਵਾਲੀਆਂ ਦਵਾਈ ਲੈ ਕੇ ਜਾਂਦੀਆਂ, ਤੇਰੇ ਨਾਲ ਸ਼ਰਤੀ ਇਲਾਜ ਆ, ਹੋਰ ਇਲਾਜ ਵੀ ਹੋ ਜਾਂਦਾ।
ਅੱਛਾ,
ਤੇ ਐਂ ਕਰੀ, ਦਵਾਈ ਆਪਦੀ ਮਾਂ ਨੂੰ ਨਾ ਅਹ ਦਾਲ ਸਬਜ਼ੀ ਚ ਪਾ ਕੇ ਦੇਣੀ ਹੈ, ਆਟੇ ਜਾਂ ਮਿੱਠੀ ਚੀਜ਼ 'ਚ ਨਹੀਂ ਪਾ ਕੇ ਦੇਣੀ, ਫਿਰ ਉਹਦਾ ਸਵਾਦ ਬਦਲ ਜਾਂਦਾ, ਉਹ ਨੂਣ ਕਰਾਰੀ ਜਿਹੀ ਹੁੰਦੀ ਹੈਗੀ। ਪੰਦਰਾਂ ਸੌ ਰੁਪਏ ਦੀ ਦਵਾਈ ਹੈ ਸਾਰੀ।
ਪੰਦਰਾਂ ਸੌ ਦੀ?
ਲੈ ਕਿਵੇਂ ਝਾਕਦਾ ਗਾ, ਪੰਦਰਾਂ ਸੌ ਕੀ ਬਾਹਲਾ ਹੈਗਾ? ਜਦੋਂ ਬਰਾਬਰ ਦਾ ਸ਼ਰੀਕ ਜੰਮ ਪਿਆ, ਅਗਲਾ ਪੰਜਾਹ ਲੱਖ ਨੂੰ ਵਾਢਾ ਪਾਊਗਾ ਹੈ। ਚਾਰ ਕਿੱਲੇ ਤੁਹਾਡੇ ਕੋਲੇ ਲੈ ਦੇ ਕੇ ਜ਼ਮੀਨ ਹੈਗੀ, ਉਹੀ ਉਹ ਚੋਂ ਅੱਧ ਲੈ ਜਾਊਗਾ, ਤੇਰੇ ਪੱਲੇ ਕੀ ਰਹਿ ਛੁੰਛਣਾ।
ਗੱਲ ਤਾਂ ਤੇਰੀ ਸਹੀ ਹੈ ਚਾਚੀ।
ਸੋਚ ਲਾ, ਆਪਦੀ ਬਹੂ ਨਾਲ ਰਾਏ ਕਰ ਲਈ, ਕਹੇ ਤਾਂ ਮੈਂ ਤੈਨੂੰ ਹੁਣੀ ਡਰੈਸ ਉਹਦਾ ਰਖਾ ਦਿੰਨੀ ਹੈਗੀ।
ਤੂੰ ਐਂ ਕਰ ਚਾਚੀ, ਮੈਨੂੰ ਐਡਰੈਸ ਦੱਸ ਦੇ ਉਹਦਾ, ਲੈ ਮੈਂ ਆਪੇ ਆਊਂ ਕੋਲ।
ਹਾਂ ਹਾਂ, ਐਂ ਕਰ, ਮੈਨੂੰ ਫੋਨ ਕਰੀ ਚੰਗਾ, ਤੇਰੇ ਚਾਚੇ ਤੋਂ ਚੋਰ ਕੋ ਦੱਸੂਗੀ ਚੰਗਾ।
ਠੀਕ ਹੈ ਚਾਚੀ।
ਹਾਂ ਕਹੇ ਤਾਂ ਮੈਂ ਨਾਲ ਵਗ ਜੂੰਗੀ ਹੈ, ਫੋਨ ਕਰੂੰਗੀ ਚੰਗਾ ਮੈਂ, ਠੀਕ ਆ ਨਾ, ਰਾਏ ਕਰ ਲਈ।
ਉਹ ਨਹੀਂ ਨਹੀਂ, ਲੋੜ ਹੀ ਨਹੀਂ ਚਾਚੀ, ਠੀਕ ਹੈ। ਕੋਈ ਨਾ ਕੋਈ ਨਾ ਚਾਚੀ,
ਹਾਂ
ਗੱਲ ਤਾਂ ਚਾਚੀ ਦੀ ਸਹੀ ਹੈ।
ਚਲ ਚੰਗਾ ਹੋ ਗਿਆ, ਸ਼ਰੀਕ ਜੰਮਣ ਨੂੰ ਫਿਰਦੀ ਸੀ, ਮੇਰੀ ਤਾਂ ਕੋਈ ਖਾਲੀ ਦੀ ਖਾਲੀ ਹੈਗੀ। ਇਹਨਾਂ ਦੇ ਕੰਜਰਾਂ ਦੇ ਤੀਜੀ ਵਾਰੀ ਚੌਥੀ ਵਾਰੀ ਫੇਰ ਜਵਾਕ ਜੰਮਣ ਵਾਲਾ, ਕੱਲ ਨੂੰ ਬਹੂ ਜੰਮੂਗੀ। ਵਧੀਆ ਹੋ ਗਿਆ, ਜੇ ਆਈ ਲੋਟ ਆ ਜੇ ਨਾ ਕੰਮ, ਮੈਂ ਤਾਂ ਖੁਸ਼ ਹੋ ਜਾਂਦੀ।
ਭਾਈ ਸਾਹਿਬ, ਤੁਸੀਂ ਦੱਸੋ ਕੀ ਗੱਲ ਹੈ?
ਮੈਨੂੰ ਕੀ ਪਤਾ, ਐਵੇਂ ਬਾਤ ਦਾ ਬਤੰਗੜ ਬਣਾਈ ਬੈਠੇ ਨੇ।
ਕੋਈ ਗੱਲ ਹੀ ਨਹੀਂ ਦੱਸਦਾ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਪੁੱਤਰ।
ਹੁਣ ਤੇ ਇਹੋ ਦੱਸਣਗੇ ਜੋ ਵੀ ਹੈ।
ਉਹ ਪ੍ਰਾਹੁਣਿਆ, ਤੂੰ ਦੱਸ ਕੀ ਗੱਲ ਹੋਈ ਹੈ?
ਉਹ ਬਾਪੂ ਜੀ, ਮਾਂ।
ਮਾਂ ਵਧੀਆ ਤਾਂ ਹੈਗੀ, ਮਾਂ ਚੰਗੀ ਭਲੀ ਬੈਠੀ।
ਮੈਂ ਭਾਈ ਸਾਹਿਬ ਜੀ, ਅਹ, ਮੈਂ ਦੱਸਦੀ ਹਾਂ ਜੀ, ਸਾਡੇ ਘਰ ਨਵਾਂ ਜੀ ਆਉਣ ਵਾਲਾ ਹੈ ਜੀ।
ਲੈ, ਇਹ ਤਾਂ ਚੰਗੀ ਖੁਸ਼ੀ ਵਾਲੀ ਗੱਲ ਹੈ, ਮੈਂ ਨਾਨਾ ਬਣਨ ਵਾਲਾ।
ਬਾਪੂ ਜੀ, ਖੁਸ਼ੀ ਸਾਡੇ ਘਰੇ ਨਹੀਂ, ਖੁਸ਼ੀ ਇੱਧਰ ਆਉਣ ਵਾਲੀ ਹੈ।
ਤੁਹਾਡਾ ਬੇੜਾ ਕਰ। ਭਾਈ ਸਾਹਿਬ, ਐਸ ਉਮਰੇ ਆ ਕਿਹੜਾ ਚੰਨ ਚੜਦਾ ਜੇ? ਉਹ ਕੋਈ ਸ਼ਰਮ ਨਹੀਂ ਆਈ ਤੁਹਾਨੂੰ?
ਲੈ ਸ਼ਰਮ ਵਾਲੀ ਕਿਹੜੀ ਗੱਲ ਹੈ ਜੀ, ਰੱਬ ਦੀ ਦਾਤ ਆ, ਹੁਣ ਘਰੇ ਆਈ ਦਾਤ ਕੋਈ ਮੋੜ ਸਕਦਾ? ਤੁਸੀਂ ਤਾਂ ਫਿਰ ਉਹੀ ਗੱਲਾਂ ਕਰਦੇ ਹੋ। ਜੇ ਭਾਈ ਕੁੜਮਣੀ ਨਾਲ ਆਹ ਕਹਾਣੀ ਵਾਪਰ ਜੇ ਫਿਰ ਕੀ ਕਰੋਗੇ? ਫਿਰ ਸਾਡਾ ਰਿਸ਼ਤਾ ਤੋੜ ਲਾਂਗੇ। ਹੁਣ ਤੁਸੀਂ ਕਹੀ ਜਾਂਦੇ ਵੀ ਕੁੜੀ ਲੈ ਕੇ ਜਾਣੀ ਹੈ, ਲੈ ਕੇ ਜਾਣੀ ਹੈ, ਇਹ ਤੁਹਾਡੀ ਗੱਲ ਗਲਤ ਗੱਲ ਆ ਕਿ ਨਹੀਂ? ਜਾ ਪੁੱਤ, ਅੱਜ ਭਾਪੇ ਅਸੀਂ ਚਾਹ ਬਣਾ ਲਿਆ, ਅਸੀਂ ਕਰ ਲੈਨੇ ਗੱਲ।
ਤੁਸੀਂ ਬੈਠੋ ਬਾਪੂ ਜੀ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ। ਤੁਸੀਂ ਕਰੋ ਗੱਲ ਉਹਨਾਂ ਚਿਰ ਇਹਨਾਂ ਨਾਲ।
ਭਾਈ ਸਾਹਿਬ, ਆ ਜਿਹੜਾ ਆਪਦਾ ਨਾ ਹੱਲ ਕਰੋ, ਨਹੀਂ ਤਾਂ ਮੈਂ ਕੁੜੀ ਆਪਦੀ ਲੈ ਜਾਣੀ ਜੇ।
ਲੈ ਤੁਸੀਂ ਤਾਂ ਉਹੀ ਗੱਲਾਂ ਕਰਦੇ ਹੋ ਜੀ, ਹੈ ਇਹ ਤਾਂ ਫਿਰ ਧੱਕੇ ਵਾਲੀ ਗੱਲ ਹੋ ਗਈ ਜੀ। ਇਹ ਤਾਂ ਸਗੋਂ ਹੁਣ ਇਹੋ ਜਿਹਾ ਵੇਲਾ ਜੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਂਭਣਾ ਪੈਣਾਗਾ, ਐਂ ਥੋੜੀ ਕੰਮ ਚੱਲਦਾ ਹੁੰਦਾ ਜੀ।
ਜਾ ਕਾਕਾ, ਤੂੰ ਵੀ ਕੁੜੀ ਨਾਲ ਜਾ ਕੇ ਚਾਹ ਪਾਣੀ ਕਰਾ ਜਾਂ ਮਦਦ ਕਰਾ। ਭਾਈ ਸਾਹਿਬ, ਜੋ ਹੋਣਾ ਸੀ ਹੋ ਗਿਆ, ਹੁਣ ਆਪਾਂ ਰਲ ਮਿਲ ਕੇ ਗੱਲ ਨੂੰ ਸੰਭਾਲੀਏ।
ਹਾਂ ਵੀ ਮੌਕਾ ਸਾਂਭ ਲਈਏ ਭਾਈ, ਫਿਰ ਮੌਕਾ ਨਹੀਂ ਹੱਥ ਆਉਣਾ।
ਬਾਪੂ ਜੀ ਕਿਵੇਂ ਆਏ ਇੱਥੇ?
ਮੈਂ ਫੋਨ ਕਰਕੇ ਬੁਲਾਇਆ। ਕਿਉਂ?
ਕਰਤੀ ਨਾ ਉਹੀ ਜਨਾਨੀਆਂ ਵਾਲੀ ਗੱਲ, ਮਾੜੀ ਜੀ ਗੱਲ ਹੁੰਦੀ ਆ ਚੱਕ ਕੇ ਫੋਨ ਲਾ ਦਿੰਦੀ ਆ।
ਅੱਛਾ, ਇਹ ਮਾੜੀ ਜੀ ਗੱਲ ਆ? ਘਰ 'ਚ ਇੰਨਾ ਕੁਛ ਹੋਣ ਦਿਆ ਵਾ, ਇਹ ਮਾੜੀ ਜੀ ਗੱਲ ਆ? ਨਾਲੇ ਉਹਨਾਂ ਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਨਾ ਕਿ ਸਾਡੇ ਕੁੜਮ ਕੁੜਮਣੀ ਕੀ ਗੁਣ ਖਲਾਉਂਦੇ ਫਿਰਦੇ ਆ।
ਚਲੋ ਉਹ ਛੱਡ ਆਪ।
ਆ ਕੀ ਹੈ?
ਇਹ ਦਵਾਈ ਆ, ਇਹ ਬੇਬੇ ਨੂੰ ਸਬਜ਼ੀ ਵਿੱਚ ਪਾ ਕੇ ਦੇ ਦੇ।
ਕਾਹਦੀ?
ਹੁਣ ਤਾਂ ਡਾਕਟਰ ਨੇ ਵੀ ਕਹਿ ਦਿੱਤਾ ਕਿ ਜੇ ਤੁਸੀਂ ਹੁਣ ਕੁਛ ਛੇੜਛਾੜੀ ਕਰੋਗੇ ਤਾਂ ਮਾਂ ਦੀ ਜਾਨ ਵੀ ਜਾ ਸਕਦੀ ਹੈ।
ਓਏ ਅਸੀਂ ਪਿੰਡ 'ਚ ਕੀ ਮੂੰਹ ਦਿਖਾਉਣ ਜੋਗੇ ਰਹਿ? ਮੈਂ ਕਿਹੜੇ ਮੂੰਹ ਲੈ ਕੇ ਜਾਵਾਂ ਪਿੰਡ? ਕੀ ਉਹਨਾਂ ਨੂੰ ਦੱਸਾਂ ਕਿ ਉੱਥੇ ਆ ਕੀ ਚੰਨ ਚੜਿਆ? ਹੁਣ ਤੁਸੀਂ ਇਸ ਨਿਆਣੇ ਨੂੰ ਸਾਂਭੋ, ਮੈਂ ਜਾਂਦਾ।
ਬਾਪੂ ਜੀ,
ਉਹ ਇਹਨੂੰ ਕੀ ਹੋ ਗਿਆ?
ਭਾਈ ਸਾਹਿਬ, ਭਾਈ ਸਾਹਿਬ, ਗੱਲ ਤਾਂ ਸੁਣੋ।
ਉਹ ਮੈਂ ਕੋਈ ਨਹੀਂ ਗੱਲ ਤੁਹਾਡੀ ਸੁਣਦਾ।
ਉਹ ਬਾਈ, ਠੰਡੇ ਹੋ ਕੇ ਗੱਲ ਤਾਂ ਸੁਣ, ਬਹਿ ਕੇ ਗੱਲ ਕਰਦੇ ਆਪਾਂ।
ਕੀ ਗੱਲ ਕਰਾਂਗੇ?
ਭਾਈ ਸਾਹਿਬ, ਬੈਠ ਕੇ ਗੱਲ ਕਰ ਲਓ।
ਉਹ ਭੈਣ ਜੀ, ਤੁਸੀਂ ਤਾਂ ਰਹਿਣ ਦਿਓ।
ਬਾਪੂ ਜੀ, ਗੱਲ ਤਾਂ ਸੁਣੋ, ਚਾਹ ਤੇ ਪੀ ਜਾਓ।
ਉਹ ਪੁੱਤਰ, ਮੈਂ ਇਸ ਘਰ ਦਾ ਪਾਣੀ ਨਹੀਂ ਪੀਣਾ, ਸਾਰੀ ਸਿਰ ਤੇ ਸਵਾਹ ਪਾ ਕੇ ਰੱਖਤੀ ਮੇਰੇ। ਮੈਂ ਨਹੀਂ ਹੁਣ ਖਾਂਦਾ। ਬਸ ਇੱਕ ਮਹੀਨੇ ਦਾ ਟਾਈਮ ਤੁਹਾਨੂੰ ਦਿੱਤਾ, ਇਹ ਮੁੰਡੇ ਦਾ ਕੋਈ ਹੱਲ ਕਰ ਲਓ, ਨਹੀਂ ਤਾਂ ਮੈਂ ਕੁੜੀ ਆਪਦੀ ਲੈ ਜਾਣੀ ਏ।
ਬਾਪੂ ਜੀ, ਗੱਲ ਤਾਂ ਸੁਣੋ।
ਨਾ ਤੈਨੂੰ ਕੀ ਲੋੜ ਸੀ ਫੋਨ ਕਰਨ ਦੀ ਆਪਣੇ ਪਿਓ ਨੂੰ?
ਉਹੀ ਤਾਂ ਗੱਲ ਆ, ਛੇਤੀ ਚੱਕ ਕੇ ਫੋਨ ਵੀ ਕਰ ਦਿੰਦੇ ਹੋ, ਚੰਗੇ ਤੁਹਾਨੂੰ ਫੋਨ ਥਿਆਏ ਹੈਗੇ।
ਆ ਜੋ ਕੁਛ ਇੱਥੇ ਚੱਲਣ ਦਿਆ ਨਾ, ਉਹਨਾਂ ਨੂੰ ਦੱਸਣਾ ਪੈਣਾ ਸੀ।
ਉਹ ਬੈ
ਕੱਲ ਨੂੰ ਜੋ ਬਾਹਰੋਂ ਉਹਨਾਂ ਨੂੰ ਪਤਾ ਲੱਗਣਾ, ਪਹਿਲਾਂ ਦੱਸਿਆ ਚੰਗਾ ਹੁੰਦਾ ਵਾ।
ਕੁੜੀਏ।
ਆਵੇ ਭੈਣੇ।